ਕੋਈ ਸੌ ਪੰਜਾਹ, ਕੋਈ ਪੰਜ ਸੌ ਦਿੰਦਾ ਜੀ, ਉਹ ਕੋਲ ਲੈ ਕੇ ਅਸੀਂ
ਮੈਨੂੰ ਹੁਕਮ ਲਾਓ ਕੀ ਚਾਹੀਦਾ।
ਹੁਣ ਤੁਸੀਂ ਸੋਚੀ ਨਾ ਸਾਨੂੰ ਦੇ, ਮੰਤਰੀ ਬੰਦੇ ਆ ਤੁਸੀਂ।
ਮੈਂ ਮੰਤਰੀ ਸ਼ੰਤਰੀ ਬਣ ਗਿਆ।
ਸਾਡੇ ਫੇ ਹੋਏ, ਅਸੀਂ ਫੇ ਵੋਟਾਂ ਪਾ ਦੇਣੀਆਂ।
ਮੈਂ ਸੇਵਾਦਾਰ ਆ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਤੁਸੀਂ ਆ ਫੜੋ ਪੈਸੇ।
ਬਸ ਜੀ ਬਸ।
ਪੈਸੇ ਪੈਸੇ ਚਾਹੀਦੇ ਜਾਂ ਕੋਈ?
ਪੈਸੇ ਚਾਹੀਦੇ, ਅਸੀਂ ਮਿੱਟੀ ਲਿਆਉਣੀ, ਅਸੀਂ ਕਰਨੇ ਆ।
ਲਓ, ਇਹਨੂੰ ਦਿਓ ਭਾਜੀ। ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ, ਜਿੰਨੀ ਦੇਰ ਕੰਪਲੀਟ ਨਾ ਹੋਵੇ, ਜੋ ਚਾਹੀਦਾ।
ਇੱਥੇ ਹੀ ਕੰਮ ਚੱਲਦਾ ਹੀ ਤੁਸੀਂ।
ਹੁਣੇ ਆਈਏ।
ਲਓ, ਹੋਰ ਲੈ ਲਓ।
ਬਾਬਾ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ।
ਮੇਰੀ ਗੱਲ ਸੁਣੋ, ਭਾਈ ਹੁਣੀ ਆਪਣੇ ਪਿੰਡ ਤੋਂ ਹੀ ਆ, ਨਾਲ ਤੋਂ ਹੀ ਆ।
ਅੱਛਾ, ਨਲ ਮੇਰੇ ਨਾਨਕੇ ਆ।
ਘਰੇ ਨੇ ਬਹੁਤ ਜ਼ਿਆਦਾ ਕੁ- ਮਕਾਨ ਮਕੂਨ ਪਾਟ ਗਏ ਆ ਤੇ ਲੜਕੀ ਦਾ ਵਿਆਹ ਰੱਖਿਆ। ਮੈਂ ਕਿਹਾ ਮੈਂ ਕਰਾ ਦੇਣਾ ਗੱਲਬਾਤ, ਕੋਈ ਗੱਲ ਨਹੀਂ, ਜਿੰਨੇ ਉਹ ਕਰੋ ਮਤ ਜ਼ਰੂਰ ਨਾ ਕਰੀ।
ਕੋਈ ਨੀ। ਹਾਂ।
ਕੋਈ ਸੌ ਪੰਜਾਹ, ਕੋਈ ਪੰਜ ਸੌ ਦਿੰਦਾ ਜੀ, ਉਹ ਕੋਲ ਲੈ ਕੇ ਅਸੀਂ
ਮੈਨੂੰ ਹੁਕਮ ਲਾਓ ਕੀ ਚਾਹੀਦਾ।
ਹੁਣ ਤੁਸੀਂ ਸੋਚੀ ਨਾ ਸਾਨੂੰ ਦੇ, ਮੰਤਰੀ ਬੰਦੇ ਆ ਤੁਸੀਂ, ਗਏ ਤੁਸੀਂ
ਮੈਂ ਮੈਂ ਮੰਤਰੀ ਸ਼ੰਤਰੀ ਬਣ ਗਿਆ।
ਸਾਡੇ ਫੇ ਹੋਏ, ਅਸੀਂ ਫੇ ਵੋਟਾਂ ਪਾ ਦੇਣੀਆਂ।
ਮੈਂ ਸੇਵਾਦਾਰ ਆ ਬਾਪੂ ਲਾਲ ਬਾਦਸ਼ਾਹ ਦਰਬਾਰ ਤੇ ਤੁਸੀਂ ਆ ਫੜੋ ਪੈਸੇ।
ਬਸ ਜੀ ਬਸ।
ਪੈਸੇ ਪੈਸੇ ਚਾਹੀਦੇ ਜਾਂ ਕੋਈ?
ਪੈਸੇ ਚਾਹੀਦੇ, ਅਸੀਂ ਮਿੱਟੀ ਲਿਆਉਣੀ, ਅਸੀਂ ਕਰਨੇ ਆ ਜੀ।
ਲਓ ਫੜੋ, ਇਹਨੂੰ ਦਿਓ ਭਾਜੀ।
ਹਾਂਜੀ, ਠੀਕ ਹੈ।
ਹੋਰ ਜਿੰਨੇ ਚਾਹੀਦੇ ਆ ਮੈਨੂੰ ਦੱਸਣਾ, ਜਿੰਨੀ ਦੇਰ ਕੰਪਲੀਟ ਨਾ ਹੋਵੇ, ਜੋ ਚਾਹੀਦਾ।
ਇੱਥੇ ਹੀ ਕੰਮ ਚੱਲਦਾ ਹੀ ਤੁਸੀਂ।
ਹੁਣੇ ਆਈਏ।
ਲਓ, ਹੋਰ ਲੈ ਲਓ।
ਬਾਬਾ ਜੀ ਨੇ ਖੁੱਲੇ ਹੀ ਦੇ ਜਾਣੇ ਆਪਾਂ ਨੂੰ।
ਮੇਰੀ ਗੱਲ ਸੁਣੋ, ਭਾਈ ਹੁਣੀ ਆਪਣੇ ਪਿੰਡ ਤੋਂ ਹੀ ਆ, ਨਾਲ ਤੋਂ ਹੀ ਆ।
ਅੱਛਾ, ਨਲ ਮੇਰੇ ਨਾਨਕੇ ਆ।
ਤਾਂ ਹੀ ਤਾਂ
ਇਹ ਨਾਲ
ਘਰੇ ਨੇ ਬਹੁਤ ਜ਼ਿਆਦਾ ਕੁ- ਮਕਾਨ ਮਕੂਨ ਪਾਟ ਗਏ ਆ ਤੇ ਲੜਕੀ ਦਾ ਵਿਆਹ ਰੱਖਿਆ। ਮੈਂ ਕਿਹਾ ਮੈਂ ਕਰਾ ਦੇਣਾ ਗੱਲਬਾਤ, ਕੋਈ ਗੱਲ ਨਹੀਂ, ਜਿੰਨੇ ਉਹ ਕਰੋ ਮਤ ਜ਼ਰੂਰ ਨਾ ਕਰੀ।
ਕੋਈ ਨੀ। ਹਾਂ।